ਪੰਜ ਸੌ ਪਚਾਸੀ D I ਜਿਹੜਾ ਨਵੇਂ ਮਾਡਲ 'ਚ ਫੋਰ ਵੀਲ ਆਉਂਦਾ ਜੀ ਜਿਹੜਾ ਇਹ। ਪਚਵੰਜਾ ਜਿਹੜਾ D I, ਇਹ ਵੀ ਇਹ ਸੀ ਆਰ ਡੀ ਚ ਆਉਂਦਾ ਜੀ। ਦੋ ਸੌ ਪੈਂਹਠ D I ਆਉਂਦਾ ਜਿਹੜਾ ਜੀ, ਤਿੰਨ ਸਿਲੰਡਰ ਇਹ। ਲਓ ਜੀ, ਹੁਣ ਮਹਿੰਦਰਾ ਦਾ ਰੇਟ ਵੀ ਦੱਸਾਂਗੇ ਨਾਲੇ ਤੇ ਮਾਡਲ ਤੇ ਛੋਟ ਮੇਲੇ ਦੀ ਵਗੈਰਾ ਜਿਹੜੀ ਹੁੰਦੀ ਹੈਗੀ, ਉਹਦਾ ਮਾਡਲ ਦੱਸਾਂਗੇ ਸਾਰੇ, ਕੀ ਕੀ ਡਿਸਕਾਊਂਟ ਆ। ਆ ਗਿਆ ਜੀ ਦੋ ਸੌ ਪਚਵੰਜਾ ਇਹਨਾਂ ਦਾ D I, ਠੀਕ ਹੈ ਜੀ। ਤੇ ਡਿਸਕਾਊਂਟ ਸਿਰਫ ਇਹਨਾਂ ਦਾ ਹੈਗਾ ਦਸ ਹਜ਼ਾਰ ਰੁਪਏ ਤੇ ਤੇ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦਾ ਟਰੈਕਟਰ ਆ ਜੀ। ਮਾਡਲ ਦੋ ਸੌ ਪਚਵੰਜਾ ਹੈ, D I tractor ਆ ਦੋ ਸੌ ਪਚਵੰਜਾ। ਤੇ ਇਧਰ ਆ ਗਈ ਪੰਜ ਸੌ ਪਚਾਸੀ D I plus, ਠੀਕ ਹੈ ਜੀ। ਰੇਟ ਹੈਗਾ ਜੀ ਅੱਠ ਲੱਖ ਪੱਚੀ ਹਜ਼ਾਰ ਰੁਪਏ ਦਾ। ਇਹ ਪੰਜ ਸੌ ਪਚਾਸੀ ਆ ਜੀ ਇਹ। ਬਾਕੀ ਹੁਣ ਘੁੰਮ ਫਿਰ ਕੇ ਟਰੈਕਟਰ ਦਿਖਾਉਣੇ ਆਪਾਂ ਆਲੇ ਦੁਆਲੇ ਦੇ। ਉਦੋਂ ਆ ਗਿਆ ਜੀ ਨੋਵੋ ਇੱਧਰ, ਤੇ ਹੈਗਾ ਇਹ ਛੇ ਸੌ ਪਚਵੰਜਾ, ਨਿਊ ਟਰੈਕਟਰ ਨੇ ਜੇ ਛੇ ਸੌ ਪਚਵੰਜਾ ਜੀ। ਇਹ ਬਾਰਾਂ ਲੱਖ ਪਚਾਸੀ ਹਜ਼ਾਰ ਦਾ ਛੇ ਸੌ ਪਚਵੰਜਾ, ਇਹ ਸੀ ਆਰ ਡੀ ਚ ਆਉਂਦਾ, ਫੋਰ ਵੀਲ ਆ ਜੀ ਇਹ। ਤੇ ਜਿਹੜਾ ਇਹ ਆਪਾਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਇਹ ਪੰਜ ਸੌ ਪਚਾਸੀ ਦੀ, ਇਹ ਵੀ ਫੋਰ ਵੀਲ ਚ ਆ ਜੀ। ਤੇ ਛੇ ਸੌ ਪਚਵੰਜਾ ਜਿਹੜਾ ਡੀ I, ਇਹ ਵੀ ਇਹ ਸੀ ਆਰ ਡੀ ਚ ਆਉਂਦਾ ਹੈ ਨਾ, ਛੇ ਸੌ ਪਚਵੰਜਾ, ਬਾਰਾਂ ਲੱਖ ਪਚਾਸੀ ਹਜ਼ਾਰ ਰੇਟ ਆ ਜੀ ਇਹਦਾ। ਉਸ ਤੋਂ ਬਾਅਦ ਆ ਗਿਆ ਜੀ ਇਹਦਾ ਛੇ ਸੌ ਪੰਜ D I plus, D I plus four wheel ਚ ਆ ਜੀ। ਤੇ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਮਗਰਲੇ, ਫੋਰ ਵੀਲ ਚ। ਰੇਟ ਹੈਗਾ ਜੀ ਇਹਦਾ ਨੌ ਲੱਖ ਨੱਬੇ ਹਜ਼ਾਰ ਰੁਪਈਆ, ਠੀਕ ਹੈ ਜੀ। ਛੇ ਸੌ ਪੰਜ D I plus, ਜਿਹਦੇ ਅਗਲੇ ਟਾਇਰ ਹੈਗੇ ਜੀ ਇਹਦੇ ਨੌ ਪੰਜ ਚੌਵੀ ਦੇ ਜੀ ਇਹਦੇ ਫੋਰ ਵੀਲ 'ਚ। ਉਸ ਤੋਂ ਬਾਅਦ ਅਗਲਾ ਮਾਡਲ ਆ ਗਿਆ ਜੀ ਅਲਟਰਾ ਜਿਹੜਾ ਵਨ ਆਉਂਦਾ ਛੇ ਸੌ ਪੰਜ D I M S ਇਹਨਾਂ ਦਾ, ਠੀਕ ਹੈ ਜੀ। ਤੇ ਛੇ ਸੌ ਪੰਜ ਇਹਦਾ ਨੌ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ ਜੀ ਇਹਦਾ। ਤੇ ਪਿਛਲੇ ਟਾਇਰ ਹੈਗੇ ਜੀ ਇਹਨਾਂ ਦੇ ਛੇ ਨੌ ਅਠਾਈ ਦੇ, ਛੇ ਨੌ ਅਠਾਈ ਦੇ। ਤੇ ਉਸ ਤੋਂ ਬਾਅਦ ਅਗਲੇ ਹੈਗੇ ਨੌ ਪੰਜ ਚੌਵੀ ਦੇ ਜੀ ਇਹਦੇ ਅਗਲੇ ਟਾਇਰ ਵੀ।
ਤੇ ਨਾਲ ਹੀ ਜੀ ਦੋ ਸੌ ਪੈਂਹਠ ਡੀ I ਆਉਂਦਾ ਜਿਹੜਾ ਜੀ, ਤਿੰਨ ਸਿਲੰਡਰ ਇਹ ਇਹ ਪੰਜ ਲੱਖ ਪੰਜਾਹ ਹਜ਼ਾਰ ਦਾ ਜੀ। ਦੋ ਸੌ ਪੈਂਹਠ ਡੀ I ਇਹਨਾਂ ਦਾ ਪੰਜ ਪੰਜਾਹ ਰੇਟ ਆ ਜੀ। ਤੇ ਟਾਇਰ ਹੈਗੇ ਬਾਰਾਂ ਚਾਰ ਅਠਾਈ ਦੇ ਜੀ ਇਹਦੇ ਮਗਰਲੇ, ਨਵੇਂ ਟਰੈਕਟਰ ਆ ਜੀ ਇਹ। ਡਿਸਕਾਊਂਟ ਮਿਲਿਆ ਕਰਕੇ ਮਾੜਾ ਮੋਟਾ ਕਰ ਦਿੰਦੇ ਜੀ। ਪੰਜ ਸੌ ਪਚਾਸੀ ਡੀ I ਜਿਹੜਾ ਨਵੇਂ ਮਾਡਲ 'ਚ ਫੋਰ ਵੀਲ ਆਉਂਦਾ ਜੀ ਜਿਹੜਾ ਇਹ। ਬਾਕੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਟਾਇਰ ਹੈਗੇ ਜੀ ਇਹਦੇ ਪਿਛਲੇ ਸੀਅਰ ਦੇ ਪਾਇਆ ਚੌਦਾਂ ਨੌ ਅਠਾਈ ਦੇ। ਇਹ ਵੀ ਫੋਰ ਵੀਲ ਚ ਆ ਜੀ। ਤੇ ਪੰਜ ਲੱਖ ਪਚਾਸੀ ਹਜ਼ਾਰ ਰੁਪਈਆ ਆ, ਪੰਜ ਸੌ ਪਚਾਸੀ ਮਤਲਬ ਮਾਡਲ ਆ ਜੀ ਇਹ। ਤੇ ਅੱਠ ਲੱਖ ਸੱਤਰ ਹਜ਼ਾਰ ਰੁਪਈਏ ਦਾ ਜੀ ਇਹ ਟਰੈਕਟਰ ਹੈਗਾ। ਮੂਹਰਲੇ ਟਾਇਰ ਹੈਗੇ ਜੀ ਇਹਦੇ ਨੌ ਪੰਜ ਵੀਹ ਦੇ। ਬਾਕੀ ਤੁਸੀਂ ਸਾਰੇ ਮਾਡਲ ਦੇਖ ਹੀ ਲੈਤੇ ਜੀ ਇਹਦੇ ਔਰ ਮਹਿੰਦਰਾ ਦੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।